ਦੀਆਂ ਮੰਗਾਂ ਸੰਬੰਧੀ ਨਾਅਰੇ ਲਿਖਣ ਦੀ ਮੁਹਿੰਮ। 55% ਰੱਦ ਕਰੋ, ਉਮਰ ਹੱਦ ਛੋਟ ਦਾ ਵਾਅਦਾ। ਬਹੁਤੇ ਕਹਿੰਦੇ ਆ ਕਿ 55 ਦੀ ਗੱਲ ਨਹੀਂ ਹੋ ਰਹੀ ਜਾਂ ਉਮਰ ਹੱਦ ਦੀ ਗੱਲ ਨਹੀਂ ਹੋ ਰਹੀ, ਤਾਂ ਭਰਤੀ ਕੈਲੰਡਰ ਦੇ ਵਿੱਚ ਸਾਰਾ ਕੁਝ ਹੀ ਆਉਂਦਾ ਹੈ। ਸਾਰੀਆਂ ਭਰਤੀਆਂ ਦੀ ਗੱਲ ਜਾਂ ਫਿਰ ਅੱਗੇ ਜਾ ਕੇ ਤੁਸੀਂ ਵੇਖ ਲਿਓ ਕਿਹੜੀਆਂ ਕਿਹੜੀਆਂ ਭਰਤੀਆਂ ਦੀ ਗੱਲ ਤੁਹਾਨੂੰ ਵਿਖਾਉਣ ਲੱਗੇ ਆ, ਜਿਹੜਾ ਕਿ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅੱਜ 24 ਤਰੀਕ ਨੂੰ, 24 ਦਸੰਬਰ ਨੂੰ ਬਰਨਾਲਾ ਜ਼ਿਲ੍ਹੇ ਦੇ ਮੋਗਾ ਰੋਡ ਦੇ ਉੱਤੇ ਪੱਖੋ ਕੈਂਚੀਆਂ ਓਵਰਬ੍ਰਿਜ ਬਣਿਆ ਜਿਹੜਾ, ਉਹਦੇ ਉੱਤੇ ਇਹ ਨਾਅਰੇ ਲਿਖਣ ਦੀ ਮੰਗਾਂ ਕੀ ਹੈ, ਇਹਨਾਂ ਮੰਗਾਂ ਤੋਂ ਜਾਣੂ ਕਰਵਾਉਣ ਦੇ ਲਈ ਹੈਲਥ ਵਰਕਰ ਦੀਆਂ ਹੋ ਗਈਆਂ, ਸਹਾਇਕ ਪ੍ਰੋਫੈਸਰ ਦੀ ਹੋ ਗਈ, ਤੁਸੀਂ ਦੇਖੀ ਹੈ ETT ਦੀ ਹੋ ਗਈ, ਤੇ ਸਾਰੀਆਂ ਭਰਤੀਆਂ ਦੀਆਂ ਮੰਗਾਂ ਕਿ ਸਾਰੀਆਂ ਭਰਤੀਆਂ ਕੀਤੀਆਂ ਜਾਣ। ਇਹ ਮੰਗਾਂ ਬੇਰੁਜ਼ਗਾਰਾਂ ਵੱਲੋਂ ਭਰਤੀ ਕੈਲੰਡਰ ਜਾਂ ਮੈਂ ਤੁਹਾਨੂੰ ਦਿਖਾਉਣ ਲੱਗਿਆ ਅੱਗੇ ਦੂਰ ਤੱਕ ਬਹੁਤ ਵੱਡਾ ਇਹ ਪੁਲ ਹੈ ਲਿਖਿਆ ਹੋਇਆ। ਸੋ ਉਮੀਦ ਹੈ ਤੁਸੀਂ ਇਹਨੂੰ ਜ਼ਰੂਰ ਟੈਗ ਸ਼ੇਅਰ ਕਰੋਗੇ।